Max24 Punjab News Channel ਤੇ ਦਿੱਤੇ ਦਰਸ਼ਕਾਂ ਨੂੰ ਪਿਆਰ ਸਤਿ ਸ਼੍ਰੀ ਅਕਾਲ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ ਆਪਰੇਸ਼ਨ ਸੰਦੂਰ ਦੌਰਾਨ ਪਾਕਿਸਤਾਨ ਆਈਐਸਆਈ ਨੂੰ ਸਵੇਦਨਸ਼ੀਲ ਜਾਣਕਾਰੀ ਲੀਕ ਕਰਨ ਦੇ ਦੋਸ਼ੇ ਤਰਨਤਾਰਨ ਨਿਵਾਸੀ ਨੂੰ ਕੀਤਾ ਗਿਆ ਗ੍ਰਿਫਤਾਰ ਗ੍ਰਿਫਤਾਰ ਦੋਸ਼ੀ ਗਗਨਦੀਪ ਸਿੰਘ ਪਾਕਿਸਤਾਨ ਆਧਾਰਿਤ ਖਾਲਿਸਤਾਨੀ ਸਮਰਥਕ ਗੋਪਾਲ ਸਿੰਘ ਚਾਵਲਾ ਦੇ ਸੰਪਰਕ ਵਿੱਚ ਸੀ ਦੋਸ਼ੀ ਨੂੰ ਪਾਕਿਸਤਾਨੀ ਸੰਚਾਲਕਾਂ ਤੋਂ ਮਿਲਦੇ ਸਨ ਪੈਸੇ ਪੂਰੇ ਨੈਟਵਰਕ ਦਾ ਪਰਦਾਫਾਸ਼ ਕਰਨ ਦੇ ਲਈ ਹੋਰ ਜਾਂਚ ਜਾਰੀ ਐਸਐਸਪੀ ਤਰਨਤਨ ਅਭਿਮਨੂ ਰਾਣਾ ਮੁੱਖ ਮੰਤਰੀ ਭਗਵੰਤ ਮਾਨ ਦੀ ਸੋਚ ਅਨੁਸਾਰ ਪੰਜਾਬ ਨੂੰ ਸੁਰੱਖਿਅਤ ਸੂਬਾ ਬਣਾਉਣ ਦੇ ਲਈ ਵੇਢੀ ਗਈ ਮਹਿੰਦran ਜਸੂਸੀ ਵਿਰੋਧੀ ਕਾਰਵਾਈ ਕਰਦਿਆਂ ਕਾਊਂਟਰ ਲੈਸੈਂਸੀ ਪੰਜਾਬ ਨੇ ਤੁਰੰਤਾਂ ਪੁਲਿਸ ਦੇ ਨਾਲ ਸਾਂਝੇ ਆਪਰੇਸ਼ਨ ਦੌਰਾਨ ਪਾਕਿਸਤਾਨ ਦੀ ISI ਨਾਲ ਸੰਬੰਧਿਤ ਵਿਅਕਤੀ ਜੋ ਆਪਰੇਸ਼ਨਸ ਦੌਰਾਨ ਫੌਜੀਆਂ ਦੀਆਂ ਗਤੀਵਿਧੀਆਂ ਸੰਬੰਧੀ ਸਵੇਦਰਸ਼ੀਲ ਜਾਣਕਾਰੀ ਸਾਂਝੀ ਕਰਿਆ ਸੀ ਜਿਸ ਨੂੰ ਪੁਲਿਸ ਅਤੇ ਕਾਊਂਟਰ ਲੈਸੈਂਸੀ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ ਨਿਊਜ਼ ਟੈਕਸ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਡੀਜੀਪੀ ਸਾਹਿਬ ਡਰਗ ਅਦਵਾਈਪੀਐਸ ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੇ ਮਾੜੇ ਅਨਸਰ ਨੇ ਨਸ਼ਾ ਨਸ਼ਕੂਰ ਨੇ ਜਿਹੜੇ ਕਿ ਗੈਂਗਸਟਰ ਨੇ ਤੇ ਜਾਂ ਦੇਸ਼ ਵਿਰੋਧੀ ਗਤੀਵਿਧੀਆਂ ਕਰਦੇ ਆ ਉਹਦੇ ਖਿਲਾਫ ਲਗਾਤਾਰ ਹੀ ਨਿਰੰਤਰ ਹੀ ਜਿਹੜੀ ਕਿ ਤਰਨਤਾਰਨ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ इसी ਲੜੀ ਦੇ ਤਹਿਤ ਹੀ ਅ ਕੱਲ ਕਾਉਂਟਰ ਇੰਟੈਲੀਜੈਂਸ ਪੰਜਾਬ ਉਹਨਾਂ ਵੱਲੋਂ ਸਾਡੇ ਨਾਲ ਇੱਕ ਇਨਫੋਰਮੇਸ਼ਨ ਸਰਜੀ ਕੀਤੀ ਗਈ ਸੀ ਉਸ ਤੇ ਐਕਟ ਕਰਦੇ ਹੋਏ ਆਪਣੇ ਵੱਲੋਂ ਟੀਮਾਂ ਬਣਾਈ ਗਈ ਜਿਹੜੀ ਜਿਹਦੇ ਕੀ ਐਸਪੀ ਸਿਟੀ ਰਿਪੁਤਪਨ ਸਿੰਘ ਸੰਧੂ ਤੇ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪਾਲ ਨਾਗਰਾ ਇਸ ਟੀਮ ਨੂੰ ਲੀਡ ਕਰ ਰਹੀ ਸੀ ਐ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੀ ਸੀ ਇਨਫੋਰਮੇਸ਼ਨ ਇਹ ਹੀ ਸੀਗੀ ਭਈ ਇੱਕ ਗਗਨਦੀਪ ਸਿੰਘ ਉਰਫ ਗਗਨ ਜਿਹੜਾ ਕਿ ਤਰਨਤਾਰਨ ਸਿਟੀ ਦਾ ਰਹਿਣ ਵਾਲਾ ਹੈ ਇਹ ਪਿਛਲੇ ਕਾਫੀ ਸਮੇਂ ਤੋਂ ਪਾਕਿਸਤਾਨ ਦੇ ਜਿਹੜੇ ਇੰਟੈਲੀਜੈਂਸ ਅਫੀਸਰ ਨੇ ਤੇ ਇੱਕ ਪ੍ਰੋ ਖਾਲਿਸਤਾਨੀ ਐਲੀਮੈਂਟ ਹੈ ਪਾਕਿਸਤਾਨ ਦਾ ਹੀ ਬਪਾਲ ਸਿੰਘ ਚਾਵਲਾ ਉਹਦੇ ਨਾਲ WhatsApp ਰਾਹੀਂ ਗੱਲਾਂ ਵੀ ਕਰਦਾ ਹੈ ਤੇ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈ ਭਾਰਤੀ ਸੈਨਾ ਦੀ ਭਾਰਤੀ ਭਾਰਤੀ ਪੋਸਟਾ ਦੀ ਉਹ ਉਹਨਾਂ ਨਾਲ ਸਾਂਝੀ ਕਰਦਾ ਹੈ ਜਿਹੜਾ ਕਿ ਪਿੱਛੇ ਪਾਕਿਸਤਾਨ ਨਾਲ ਜਦੋਂ ਯੁੱਧੇ ਹਾਲਾਤ ਬਣੇ ਸੀਗੇ ਆਪਰੇਸ਼ਨ ਸਿੰਦੂਰ ਜਿਹੜਾ ਬਾਹਰ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਸੀਗਾ ਉਸ ਦੌਰਾਨ ਵੀ ਇਹਦੇ ਵੱਲੋਂ ਕਾਫੀ ਜਿਹੜੀ ਕਿ ਸੈਂਸਿਟਿਵ ਇਨਫੋਰਮੇਸ਼ਨ ਪੀਆਈਓਜ਼ ਪਾਕਿਸਤਾਨ ਇੰਟੈਲੀਜੈਂਸ ਆਫਸਰਸ ਨਾਲ ਜਿਹੜੀ ਕਿ ਸਾਂਝੀ ਕੀਤੀ ਗਈ ਜਦੋਂ ਇਹਨੂੰ ਕਾਬੂ ਕੀਤਾ ਗਿਆ ਤੇ ਇਹਦੇ ਕੋਲੋਂ ਦੋ ਮੋਬਾਈਲ ਜਿਹੜੇ ਨੇ ਉਹ ਬਰਾਮਦ ਹੋਏ ਆ ਉਹ ਮੋਬਾਈਲ ਦੇ ਵਿੱਚ ਤਕਰੀਬਨ 20 ਤੋਂ ਵੱਧ ਜਿਹੜੇ ਕਿ ਪਾਕਿਸਤਾਨ ਇੰਟੈਲੀਜੈਂਸ ਆਫਸਰਸ ਹੈ ਉਹਨਾਂ ਦੇ ਨੰਬਰ ਮਿਲੇ ਆ ਭੋਪਾਲ ਸਿੰਘ ਚਾਵਲਾ ਜਿਹੜਾ ਕਿ ਪ੍ਰੋ ਖਾਲਿਸਤਾਨੀ ਐਲੀਮੈਂਟ ਹੈ ਉਹਦੇ ਨਾਲ ਇਹਦੀ ਚੈਟ ਮਿਲੀ ਹੈ ਤੇ ਕਾਫੀ ਜ਼ਿਆਦਾ ਕਹਿ ਲਈਏ ਕਿ ਸੈਨਾ ਦੀ ਗਤੀਵਿਧੀ ਸੈਨਾ ਦੀ ਪੋਸਟਾਂ ਦੀ ਉਨਾਰੇ ਇਨਫੋਰਮੇਸ਼ਨ ਹੈ ਜਿਹੜੀ ਇਹ ਲਗ ਨਿਰੰਤਰ ਹੀ ਜਿਹੜਾ ਸਾਂਝੀ ਕਰਦਾ ਰਿਹਾ ਹੈ ਤੇ ਇਸ ਤੋਂ ਇਲਾਵਾ ਇਹਨੂੰ ਵਕ ਵਕ ਮਾਧਿਅਮ ਰਾਈ کافی ਸਮੇਂ ਦੌਰਾਨ ਜਿਹੜੇ ਕਿ ਪੈਸੀ ਵੀ ਨੂੰ ਆਨੇ تصدیق ਹੋਈ ਹੈ ਤੇ ਇਹਦੀ ਅਰੈਸਟ ਪਾ ਕੇ ਜਿਹੜਾ ਕਿ ਆਪਾਂ ਮੁਕਦਮਾ ਨੰਬਰ 137 ਆਫੀਸ਼ਲ ਸਿਗਰੇਟ ਐਕਟ ਦੇ ਤਹਿਤ ਥਾਣੇ ਸਿਟੀ ਦਰੰਤਾਂ ਦਰਜ ਕੀਤਾ ਹੈ ਤੇ ਇਹਦੀ ਜਿਹੜੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਇਹ 10 ਦੇ ਕਿ ਪਿਛਲੇ 5 ਸਾਲ ਤੋਂ ਇਹ ਗੋਪਾਲ ਸਿੰਘ ਚਾਵਲਾ ਦੇ ਨਾਲ ਸਟੱਚ ਦੇ ਵਿੱਚ ਸੀਗਾ ਤੇ ਉਹਦੇ ਨਾਲ ਜਿਹੜੀ ਇਨਫੋਰਮੇਸ਼ਨ ਹੈ ਲਗਾਤਾਰ ਹੀ ਸਾਂਝਾ ਕਰ ਰਿਹਾ ਸੀ ਕਿ ਉਹਦੇ ਕੈਂਟ ਤੇ ਹੀ ਵਕ-ਵਕ ਥਾਵਾਂ ਤੇ ਜਾ ਕੇ ਵਕ-ਵਕ ਬੰਦੇ ਇਹ ਦੇਖਦੇ ਨੇ ਨੈਟਵਰਕ ਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਦਾ ਪਤਾ ਲੱਗੂਗਾ ਕਿ ਹੋਰ ਕਿਹੜੇ-ਕਿਹੜੇ ਬੰਦੇ ਇਹਦੇ ਟੱਚ ਦੇ ਵਿੱਚ ਸੀਗੇ ਇਹ ਤੁਹਾਨੂੰ ਦੱਸ ਹੀ ਦਿੱਤਾ ਕਿ ਬਈ ਪੈਸੇ ਦੀ ट्रांजੈਕਸ਼ਨਸ ਵੀ ਸਾਹਮਣੇ ਆਈ ਹੈ 20 ਤੋਂ ਵੱਧ ਜਿਹੜੇ ਦੀ ISI ਦੇ ਬੰਦੇ ਨੇ ਪਾਕਿਸਤਾਨੀ ਕੋਫੀ ਏਜੰਸੀ ਦੇ ਬੰਦੇ ਇਹਦੇ ਨਾਲ ਟੱਚ ਦੇ ਵਿੱਚ ਸੀਗੇ ਤੇ ਇਹ ਆਪਣੇ ਆਪ ਜਿਹੜਾ ਕਿ ਨਸ਼ਾ ਕਰਨ ਦਾ ਆਦੀ ਵੀ ਸੀਗਾ ਤੇ ਪਾਕਿਸਤਾਨ ਦੇ ਨਾਲ ਇਹ ਫੇਸਬੁੱਕ ਰਾਹੀਂ ਤੇ ਵਟਸਐਪ ਰਾਹੀਂ ਜਿਹੜਾ ਕਿ ਗੱਲਾਂ ਕਰਦਾ ਪਿਆ ਸੀ ਸਰ ਕਿੰਨੀ ਫੰਡਿੰਗ ਲਈ ਹੋਈ ਇਹ ਦੇਖੋ ਇਹਦੇ ਖਾਤੇ ਜਿਹੜੇ ਖੰਗਾਲੇ ਜਾ ਰਹੇ ਆ ਇਹ ਫਿਲਹਾਲ ਮੁਦਲੇ ਤੌਰ ਤੇ ਜਿਹੜੇ ਕਿ ਗੂਗਲ ਪੇ ट्रांजੈਕਸ਼ਨਸ ਇੰਟਰਨੈਟ ट्रांजੈਕਸ਼ਨਸ ਭਾਰੋ ਵੀ ਪੈਸੇ ਆਣੇ ਇਹਦੇ ਖਾਤੇ ਵਿੱਚ تصਦੀਕ ਹੁੰਦੇ ਆ ਜਿਹੜਾ ਕਿ ਐਗਜੈਕਟ ਅਮਾਉਂਟ ਹੈ ਉਹ ਤਫਤੀਸ਼ ਕਰਨ ਲਈ ਹੋਊਗਾ ਕਿ ਨੂੰ ਹੁਣ ਤੱਕ ਕਿੰਨੇ ਪੈਸੇ ਜਿਹੜੇ ਕਿ ਬਰਾਮਦ ਕਿੰਨੇ ਸਮੇਂ ਤੋਂ ਸਰ ਨਾਲ ਸੰਪਰਕ ਇਹ ਦੇਖੋ 2020 ਤੋਂ ਗੋਪਾਲ ਸਿੰਘ ਚਾਹਲਾ ਦੇ ਨਾਲ ਸੰਪਰਕ ਦੇ ਵਿੱਚ ਸੀਗਾ ਇਨੀਸ਼ੀਅਲੀ ਫੇਸਬੁੱਕ ਰਾਹੀਂ ਇਹਨਾਂ ਦੇ ਟੱਚ ਦੇ ਵਿੱਚ ਆਇਆ ਮੁਰਕੇ WhatsApp ਤੇ ਇਹਦੀ ਗੱਲਬਾਤ ਹੋਣੀ ਸ਼ੁਰੂ ਹੋ ਗਈਆਂ ਫਿਰ ਵਕ ਵਕ ਜਿਹੜੇ ਪਾਕਿਸਤਾਨੀ ਇੰਟੈਲੀਜੈਂਸ ਅਫਸਰ ਸੀਗੇ ਉਹਨਾਂ ਨਾਲ ਇਹਦੀ ਗੱਲਬਾਤ ਸ਼ੁਰੂ ਹੋ ਗਈ ਹੁਣ ਤੱਕ ਜਿਹੜੇ 20 ਤੋਂ ਵੱਧ ਜਿਹੜੇ ਪਾਕਿਸਤਾਨੀ ਨੰਬਰਸ ਨੇ ਪਾਕਿਸਤਾਨੀ ਇੰਟੈਲੀਜੈਂਸ ਅਫਸਰ ਦੇ ਨੰਬਰਸ ਨਹੀਂ ਉਹ ਜਿਹੜੇ ਫੋਨ ਚ ਬਰਾਮਦ ਹੋਏ ਲਗਭਗ 5 ਸਾਲ ਹੋ ਗਏ ਤੁਸੀਂ ਤੁਹਾਡੇ ਕਹਿਣ ਮਤਾਰ ਤੇ ਇਹਨਾਂ ਚਿਰ ਤੱਕ ਕਿ ਕੁਝ ਏਜੰਸੀਆਂ ਦੀ ਅੱਖ ਤੋਂ ਗੁੰਮ ਨਿਕਲਦਾ ਰਿਹਾ ਦੇਖੋ ਜੀ ਇਹ ਇਹਦੇ ਕਹਿਣ ਦੇ ਮਤਵਾਬ ਹੈ ਕਿ ਵੀ 5 ਸਾਲ ਤੋਂ ਵੱਧ ਇਹਨੂੰ ਗੱਲ ਕਰਦੇ ਹੋਏ ਹੋ ਗਈਆਂ ਹੁਣ ਇਹ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਹੈ ਕਿੰਨੇ ਟਾਈਮ ਤੋਂ ਸਾਂਝੀ ਕਰ ਰਿਹਾ ਹੈ ਹੁਣ ਇਹ ਐਕਟਿਵ ਹੋਇਆ ਹੈ ਇੱਕ ਸਲੀਪਰ ਸੈੱਲ ਨਾਂ ਦਾ ਵੀ ਵਰਡ ਹੁੰਦਾ ਹੈ ਕਿ ਭਈ ਬੰਦਾ ਜਿਹੜਾ ਵੀ ਗੱਲ ਕਰਨ ਤੋਂ ਬਾਅਦ ਚੁੱਪਚਾ ਬਹਿ ਜਾਂਦਾ ਕੋਈ ਐਕਟੀਵਿਟੀ ਨਹੀਂ ਕਰਦਾ ਕੋਈ ਗਤੀਵਿਧੀ ਨਹੀਂ ਕਰਦਾ ਹੋ ਸਕਦਾ ਹੈ ਕਿ ਇਹ ਪਿਛਲੇ ਜਿਹੜਾ ਉਹਪਰੇਸ਼ਨ ਹਿੰਦੂ ਸ਼ੁਰੂ ਹੋਇਆ ਉਸ ਵੇਲੇ ਇਹ ਵੀ ਦੇਖਣ ਚ ਆਇਆ ਸੀਗਾ ਕਿ ਪਾਕਿਸਤਾਨ ਨੇ ਆਪਣੇ ਸਲੀਪਰ ਸੈੱਲ ਜਿਹੜੇ ਆਈਐਸਆਈ ਨੇ ਜਿਹੜੇ ਕਿ ਸਲੀਪਰ ਸੈੱਲ ਸੀ ਉਹ ਐਕਟੀਵੇਟ ਕੀਤੇ ਸੀਗੇ ਹੋ ਸਕਦਾ ਉਸ ਦੌਰਾਨ ਇਹ ਸਾਰੀ ਇਨਫੋਰਮੇਸ਼ਨ ਸਾਂਝੀ ਕਰਦਿਆਂ ਨੇ ਸ਼ੁਰੂ ਕੀਤੀ ਹੋਵੇ ਉਹ ਸਾਰਾ ਤਫਤੀਸ਼ ਦਾ ਵਿਸਾਵਾ ਤੇ ਉਹ ਆਪਾਂ ਵੇਖਾਂਗੇ ਕਿ ਬਈ ਇਹ ਇਨਫੋਰਮੇਸ਼ਨ ਜਿਹੜੀ ਸਾਂਝੀ ਕਰ ਰਿਆ ਸੀ ਉਹ ਕਿੰਨੇ ਚੇਤੇ ਕਰ ਰਿਆ ਸੀ ਸਰ ਆਪਰੇਸ਼ਨ ਸੰਤੂ ਦੌਰਾਨ ਕਿਹੜੀਆਂ ਜਿਹੜੀਆਂ ਜਾਣਕਾਰੀਆਂ ਕੋਲੋਂ ਸਾਹਮਣੇ ਆਈਆਂ ਜਿਹੜੀਆਂ ਫੋਟੋਗ੍ਰਾਫਸ ਜਾਂ ਕੋਈ ਦਿੱਤਾ ਗਿਆ ਵਿਆਰਮੀ ਦੀ ਗੱਦੀ ਬਿੱਜੀ ਇਹ ਦੇਖੋ ਕੋਈ ਜਿਹੜੇ ਆਪਣੇ ਮੋਕ ਡੀਰ ਜਲਦੀ ਸੀਗੀ ਬਲੈਕ ਆਊਟ ਡੀਰ ਜਲਦੀ ਸੀਗੀ ਉਹਦੇ ਦੌਰਾਨ ਵੀਡੀਓ ਬਣਾ ਕੇ ਪਾਉਂਦਾ ਸੀਗਾ ਇਥੇ ਦੀ ਜੋ ਕੋਈ ਆਰਮੀ ਦੀ ਮੂਵਮੈਂਟ ਹੁੰਦੀ ਸੀ ਉਹਨਾਂ ਦੀ ਫੋਟੋਆਂ ਕਿਸਕੇਪ ਹੁੰਦਾ ਸੀ ਇਸ ਤਰੀਕੇ ਦੀ ਕਾਫੀ ਸੈਂਸਿਟਿਵ ਇਨਫੋਰਮੇਸ਼ਨ ਹੈ ਜਿਹੜੀ ਆਪਾਂ ਖੁੱਲਕੇ ਤੁਹਾਡੇ ਨਾਲ ਕਲਾਸੀਫਾਈਡ ਇਨਫੋਰਮੇਸ਼ਨ ਸ਼ੇਅਰ ਨਹੀਂ ਕਰ ਸਕਦੇ ਤੁਹਾਨੂੰ ਹਿੰਟ ਦਿੱਤਾ ਗਿਆ ਸਰ ਇਹ ਨਹੀਂ ਸਾਨੂੰ ਪਹਿਲੇ ਕਰ ਰਿਹਾ ਕਿ ਮੂਵ ਆਇਆ ਵੀ ਲੋਗਰ ਜਾਂ ਸਪਾਈ ਵੀ ਕੀਤਾ ਹੋਇਆ ਦੇਖੋ ਇਹ ਨਸ਼ਾ ਆਪ ਰੰਦਾਦੀ ਹੈ ਇਹ ਤਾਂ ਤਫਤੀਸ਼ ਦਾ ਵਿਸ਼ਾ ਹੈ ਕਿ ਭਈ ਇਹ ਨਸ਼ੇ ਦੀ ਖੇ ਵੀ ਮੰਗੋਂਦਾ ਸੀਗਾ ਜਾਂ ਸਿਰਫ ਪੈਸਾ ਕਰਕੇ ਕੰਮ ਕਰ ਰਿਹਾ ਸੀ ਹੋਰ ਵੀ ਸੰਪਰਕ ਦੇ ਇਹੋ ਪੂਰਾ ਪੂਰਾ ਨੈਟਵਰਕ ਜਿਹੜਾ ਖੰਗਾਲਾ ਜਾਏਗਾ ਲੇਟ ਨਾਈਟ ਇਹਦੀ ਕੱਲ ਐਫ ਆਈਆਰ ਹੋ ਕੇ ਅਰੈਸਟ ਪਈ ਹੈ ਤੇ ਪੂਰੇ ਨੈਟਵਰਕ ਤੇ ਸਾਡੀ ਟੀਮਾਂ ਜਿਹੜੀਆਂ ਬੜੀ ਕੈਪੇਬਲ ਹੈ ਉਹ ਕੰਮ ਕਰਦੀ ਪਈਆਂ ਤੇ ਨਾਲ ਹੋਰ ਜਿਹੜੇ ਜਿਹੜੇ ਬੰਦੇ ਟੱਚ ਦੇ ਵਿੱਚ ਸੀਗੇ ਤੁਹਾਨੂੰ ਕਲੂ ਮਿਲੇ ਆ ਉਹਨਾਂ ਤੇ ਵੀ ਜਿਹੜੀ ਇਸ ਇਸੀ ਕੇਸ ਦੇ ਵਿੱਚ ਕਾਰਵਾਈ ਕੀਤੀ ਜਾਵੇ। ਅਰੇ ਪਾਕਿਸਤਾਨ ਨੂੰ ਵੀ ਜਾਏਗਾ ਕੀ ਯਾਤਰਾ ਇਹਦਾ ਹੁਣ ਆਪਾਂ ਡਿਟੇਲ ਕਢਵਾਈ ਸੀਗੀ ਜੀ ਪਾਸਪੋਰਟ ਇਹਦਾ ਬਣਿਆ ਹੋਇਆ 2018 ਦਾ ਹੁਣ ਅਸੀਂ ਲਿਖ ਕੇ ਭੇਜਿਆ ਹੋਇਆ ਹੈ ਕਿ ਇਹ ਟ੍ਰੈਵਲ ਇਹ ਕਿਹੜੇ-ਕਿਹੜੇ ਦੇਸ਼ 'ਚ ਇਹ ਟ੍ਰੈਵਲ ਕਰਕੇ ਆਇਆ ਹੈ ਕਿ ਵੀ